ਸਕੈਪਗੋਟ, ਜੋ ਕਿ ਸਿੱਧੂ ਮੂਸੇਵਾਲੇ ਦਾ ਗੀਤ, ਔਰ ਇਸ ਗੀਤ ਵਿੱਚ ਸਿੱਧੂ ਮੂਸੇ ਵੱਲੋਂ ਇੱਕ ਕਲਿੱਪ ਸਾਂਝੀ ਕੀਤੀ ਗਈ ਸੀ ਔਰ ਇਸ ਕਲਿੱਪ ਦੇ ਬੋਲ ਸਨ, ਜਿਹੜੇ ਲਾਹੌਰ ਫੁੱਦੂ ਉਹ ਪਿਸ਼ੌਰ ਵੀ ਫੁੱਦੂ।
ਜਿਹੜੇ ਲਾਹੌਰ ਫੁੱਦੂ, ਉਹ ਪਿਸ਼ੌਰ ਵੀ ਫੁੱਦੂ, ਉਹ ਪਿਸ਼ੌਰ ਵੀ ਫੁੱਦੂ।
ਔਰ ਇਸ ਲਾਈਨ ਦਾ ਅਸਲੀ ਮਤਲਬ ਕੀ ਸੀ ਔਰ ਇਹਨਾਂ ਲਾਈਨਾਂ ਨੂੰ ਬੋਲਣ ਵਾਲਾ ਕੌਣ ਆਦਮੀ ਸੀ ਔਰ ਸਿੱਧੂ ਮੂਸੇਵਾਲੇ ਨੇ ਇਸ ਕਲਿੱਪ ਨੂੰ ਆਪਣੇ ਗੀਤ ਵਿੱਚ ਕਿਉਂ ਲਿਆ, ਔਰ ਇਹਨਾਂ ਸਾਰਿਆਂ ਸਵਾਲਾਂ ਦੇ ਜਵਾਬ ਇਸ ਵੀਡੀਓ ਵਿੱਚ ਦੇਣ ਦੀ ਕੋਸ਼ਿਸ਼ ਕਰਾਂਗੇ। ਦੋਸਤੋ, ਸਿੱਧੂ ਦੇ ਗੀਤ ਵਿੱਚ ਇਸ ਲਾਈਨ ਨੂੰ ਬੋਲਣ ਵਾਲੇ ਆਦਮੀ ਦਾ ਨਾਮ ਹੈ ਭਗਵਾਨ ਸਿੰਘ ਚੌਹਾਨ ਔਰ ਭਗਵਾਨ ਸਿੰਘ ਚੌਹਾਨ ਪੰਜਾਬ ਦੇ ਕਾਫੀ ਚਰਚਾ 'ਚ ਰਹਿਣ ਵਾਲੇ ਨੇਤਾ ਹਨ। ਅਸਲ ਵਿੱਚ ਇਸ ਗੱਲ ਨੂੰ 2014 ਹੁਸ਼ਿਆਰਪੁਰ ਵਿੱਚ ਲੋਕ ਸਭਾ ਦੀਆਂ ਚੋਣਾਂ ਦੇ ਸਮੇਂ ਦੌਰਾਨ ਬੋਲੀ ਗਈ ਸੀ। ਉਸ ਟਾਈਮ ਤੇ ਭਗਵਾਨ ਸਿੰਘ ਚੌਹਾਨ ਲੋਕ ਸਭਾ ਦੀਆਂ ਚੋਣਾਂ ਲੜ ਰਹੇ ਸਨ ਔਰ ਜਦ ਇੰਟਰਵਿਊ ਲੈਣ ਵਾਲੇ ਨੇ ਭਗਵਾਨ ਸਿੰਘ ਚੌਹਾਨ ਨੂੰ ਪੁੱਛਿਆ ਉਹ ਆਪਣੇ ਵਿਰੋਧੀ ਕੈਂਡੀਡੇਟਸ ਲਈ ਕੀ ਕਹਿਣਾ ਚਾਹੁੰਦੇ ਹਨ, ਤੇ ਫਿਰ ਉਹਨਾਂ ਨੇ ਕੁਝ ਇਸ ਤਰ੍ਹਾਂ ਜਵਾਬ ਦਿੱਤਾ।
ਇਹ ਪੰਜਾਬ ਦਾ ਅਖਾਣ ਵਾ, ਪੰਜਾਬ ਦਾ ਇਹ ਪ੍ਰੋਵਰਬ ਵਾ, ਜਿਹੜੇ ਲਾਹੌਰ ਫੁੱਦੂ ਉਹ ਪਿਸ਼ੌਰ ਵੀ ਫੁੱਦੂ, ਔਰ ਜਿਹੜੇ ਜਲੰਧਰ ਫੁੱਦੂ ਉਹ ਹੁਸ਼ਿਆਰਪੁਰ ਚ ਵੀ ਫੁੱਦੂ। ਨਕਾਰੇ ਹੋਏ ਜਲੰਧਰ ਦੇ ਲੋਕ, ਹੁਸ਼ਿਆਰਪੁਰ ਵਾਲੇ ਲੋਕ ਉਹਨਾਂ ਨੂੰ 16 ਮਈ ਨੂੰ ਫੁੱਦੂ ਕਰਾਰ ਦੇ ਦੇਣਗੇ।
ਔਰ ਭਗਵਾਨ ਸਿੰਘ ਚੌਹਾਨ ਦੇ ਵਿਰੋਧੀ ਕੈਂਡੀਡੇਟਸ ਦੋਨੋਂ ਹੀ ਜਲੰਧਰ ਦੇ ਰਹਿਣ ਵਾਲੇ ਸਨ, ਪਰ ਉਹ ਚੋਣਾਂ ਹੁਸ਼ਿਆਰਪੁਰ ਦੇ ਵਿੱਚ ਲੜ ਰਹੇ ਸਨ ਤੇ ਇਸੇ ਲਈ ਭਗਵਾਨ ਸਿੰਘ ਚੌਹਾਨ ਨੇ ਇਸ ਲਾਈਨ ਨੂੰ ਬੋਲਿਆ, ਜਿਹੜੇ ਆਪਣੇ ਸ਼ਹਿਰ ਵਿੱਚ ਨਕਾਰੇ ਹੋਣ ਔਰ ਦੂਸਰੇ ਸ਼ਹਿਰ ਵਿੱਚ ਵੀ ਨਕਾਰੇ ਹੀ ਜਾਣਗੇ। ਤੇ ਦੋਸਤੋ, ਇਹ ਸੀ ਅਸਲੀ ਇਸ ਲਾਈਨ ਦਾ ਸੱਚ। ਤੇ ਦੋਸਤੋ, ਇਸ ਲਾਈਨ ਦੀ ਵਰਤੋਂ ਸਿੱਧੂ ਨੇ ਅੱਜ ਦੇ ਨੇਤਾ ਔਰ ਲੋਕਾਂ ਦੀ ਮਾੜੀ ਸੋਚ ਲਈ ਕੀਤੀ ਗਈ ਸੀ। ਦੋਸਤੋ, ਇਹ ਸੀ ਛੋਟੀ ਜਿਹੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਦੋਸਤੋ, ਸਿੱਧੂ ਮੂਸੇਵਾਲੇ ਦੀ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਦਾ ਹਾਂ ਤੁਹਾਨੂੰ ਅਗਲੀ ਵੀਡੀਓ ਤੇ।